ਸਾਰੇ ਡਾਕਟਰ ਜਿਆਦਾ ਪਾਣੀ ਦੀ ਅਸਲ ਆ।
ਹਾਂ।
ਚੱਲ ਜੇ ਦੋ ਦਿਨ ਨਾ ਤੂੰ ਦਾ ਖਾਣਾ ਬੰਦਾ ਬੈਠਾ ਹੀ ਹੈ ਤੇ ਜਿਹੜੀ ਲੈਟਰ ਹੈ ਚਾਰ ਸਵੇਰੇ ਘਰ ਆ, ਨਾ ਤਾਂ ਬੰਦਾ ਪਿਸ਼ਾਬ ਕਰਨ ਜੋਕਰਾ ਪਿਸ਼ਾਬ ਕਰਨ ਦਾ ਮਾਰਾ।
ਹੂੰ।
ਦੁਖੀ ਹੋਈ ਜਾਂਦੇ ਸਾਰੇ ਲੋਕ।
ਉਹ ਇੱਕ ਬਣੀ ਹੈ ਵੈਸੇ ਕਿ ਨਹੀਂ ਬਣੀ ਇੱਥੇ?
ਉਹ ਆ ਪੱਤਰੇ ਜੇ ਲਾਏ ਆਰਜੀ ਤੌਰ ਤੇ।
ਅੱਛਾ, ਆਰਜੀ ਤੌਰ ਤੇ ਲਾਈ ਹੈ।
ਬਣੀ- ਇੱਕ ਹੀ ਉਧਰ, ਇੱਕ ਹੀ ਹੈ ਬਸ।
ਇੱਕ ਹੀ ਹੈ ਸਾਰੀ ਮੰਡੀ 'ਚ ਬਈ? ਅੱਛਾ, ਇੱਕ ਹੀ ਆ।
ਇੱਕ ਹੀ ਬਣੀ ਹੈ।
ਉਹ ਬੰਦੇ ਕਾਫੀ ਹੋ ਜਾਂਦੇ, ਔਖਾ ਹਨਾ।
ਹਾਂ, ਤੇ ਆਹ ਜਿਹੜੇ ਆ ਫੱਟੇ ਉਹ ਹੀ ਲਾਏ ਆ ਤੇ ਬੇਕਾਰ ਕਰ।
ਅੱਛਾ ਅੱਛਾ।
ਆਹੀ ਕੁਛ।
ਠੀਕ ਹੈ ਬਾਈ। ਕੀ ਸਮੱਸਿਆ ਆ ਰਹੀ ਹੈ ਕਣਕ ਤੋਲਣ ਦੇ ਵਿੱਚ?
ਛੇ ਦਿਨ ਹੋ ਗਏ ਜੀ ਬੈਠਿਆਂ ਨੂੰ।
ਉਹ ਚੁੱਪ ਬਾਈ।
ਆੜ੍ਹਤੀਏ ਦਾ ਕੋਈ ਕਸੂਰ ਨਹੀਂ, ਆੜ੍ਹਤੀਏ ਦਾ ਲਾਈਨ ਬਾਹਰ ਤੋੜਨਾ। ਇਹ ਸਰਕਾਰ ਪਤਾ ਨਹੀਂ ਕੀ ਹੈ, ਪੁੱਛਦੀ ਨਹੀਂ ਸਾਨੂੰ।
ਹੂੰ।
ਛੇ ਦਿਨ ਹੋ ਗਏ ਭੁੱਖੇ ਤੇ ਬੈਠੇ ਆ।
ਤੇ ਕੀ ਆਦੇ ਆ ਬਾਈ, ਕੀ ਕਾਰਨ ਕੀ ਦੱਸਦੇ ਆ?
ਕਾਰਨ ਦੇ ਗਿੱਲੇ ਗਿੱਲੇ ਗਿੱਲੇ।
ਹਾਂ।
ਜਿਹੜੀ ਗਿੱਲੀ ਕਣਕ ਆ ਸਾਡੀ ਵੱਢਣ ਵੱਢਣ ਵਾਲੀ ਘਰੇ ਪਈ ਆ।
ਹਾਂ।
ਘਰ ਕੋਲੇ ਖੇਤ ਆ, ਉੱਥੇ ਪਈ ਆ ਵੱਢਣ ਵਾਲੀ। ਦੱਸ ਜੀ ਚਾਚਾ, ਕਰ ਕਰ ਮਿਹਨਤ ਕਰ ਯਾਰ, ਤੂੰ ਸਿਆਣਾ ਬੰਦਾ।
ਹਾਂ- ਹਾਂਜੀ ਬਾਈ ਜੀ, ਕੀ ਸਮੱਸਿਆ ਆਈ ਤੁਹਾਨੂੰ ਜੀ?
ਪੰਜ ਛੇ ਦਿਨ ਹੋ ਗਏ ਜੀ ਬੱਚਿਆਂ ਨੂੰ ਇਹ ਕਣਕ ਪਈ ਹੈ, ਵੇਖ ਲਓ ਇਹਦੇ ਵਿੱਚੋਂ ਚੜਾ ਦਿੰਦਾ ਕਦੇ ਬਾਰਾਂ ਕਦੇ ਤੇਰਾਂ, ਕਿੱਦਾਂ ਕਰਕੇ ਛੱਡ ਦਿੰਦਾ, ਪੰਜ ਮਿੰਟ ਨਹੀਂ ਲਾਉਂਦਾ ਸੀ।
ਅਹ ਕਿਹੜੀ ਏਜੰਸੀ ਤੋਂ ਖਰੀਦਦਾ ਕੋਈ ਪਤਾ ਹੈ?
ਪੰਜ ਸੱਪ।
ਪਨਸਪ ਵਾਲੇ ਆ?
ਹਾਂ।
ਤੇ ਇੱਕ ਲੱਗ ਨਹੀਂ ਰਹੀ ਬੋਲੀ, ਸੁਣਵਾਈ ਨਹੀਂ ਹੋ ਰਹੀ ਕੋਈ?
ਹਾਂ, ਕੋਈ ਸੁਣਵਾਈ ਨਹੀਂ ਹੁੰਦੀ ਇੱਥੇ, ਕੋਈ ਭੱਜ ਜਾਂਦਾ ਉਹ ਛੱਡ ਕੇ ਨਾ ਬਾਣੀ ਨਾ ਸੇਠਾਂ ਉਹਨਾਂ ਸੇਠਾਂ ਨਹੀਂ ਸੁਣਦਾ ਕੋਈ, ਅਜੇ ਤੱਕ ਨਹੀਂ ਆਇਆ, ਦੋ ਵਜਣ ਵਾਲੇ।
ਦੋ ਵਜੇ ਨਾਲ ਇਹਨਾਂ ਹਜੇ ਤੱਕ ਤਾਂ ਆਇਆ ਨਹੀਂ ਬੋਲੀ ਵਾਲਾ।
ਮਾਰੇ ਗੇੜਾ ਨਹੀਂ ਮਾਰਿਆ ਕਿਸੇ ਨੇ ਵੀ?
ਨਹੀਂ ਨਹੀਂ, ਉਹ ਜਿਹੜੇ ਨੇ
ਮਾਰਦਾ ਜਿਹੜਾ ਸੇਠ ਮਾਰਦੇ ਆ, ਇਹ ਇਹ ਨਹੀਂ ਆਉਂਦਾਗਾ।
ਸੇਠ ਤਾਂ ਮਾਰਦੇ ਆ, ਸੇਠ ਮਾਰਦੇ ਆ, ਸੇਠ ਮਾਰਦੇ
ਕੱਲ ਡੇਢ ਵਜੇ ਆਇਆ, ਅੱਜ ਦੋ ਵਜਣ ਵਾਲੇ, ਅਜੇ ਨਹੀਂ ਆਇਆ।
ਹੂੰ। ਤੇ ਨਾਲੇ ਬਈ ਆ ਨਾਲੇ ਗੱਟੇ ਭਰੀ ਜਾਂਦੇ ਆ, ਨਾਲੇ ਲੱਗੀ ਜਾਂਦੀ ਬ-
ਇਹ ਤਾਂ ਕਿਲੋ ਕਾਰਡ ਤੇ ਹੈ।
ਇਹ ਕਿਲੋ ਕਾਟ ਤੇ ਹੈ ਪ੍ਰਾਈਵੇਟ ਵਾਲਿਆਂ ਨੂੰ
ਕਿਲੋ ਕਾਟਦੇ ਆ।
ਅੱਛਾ, ਇਹ ਪ੍ਰਾਈ
ਉਹਦਾ ਜਿਵੇਂ ਬੁੰਡ ਮਰਾਉਣੀ ਉਵੇਂ ਮਰਾਈ ਜਾਵੇ।
ਜਿੰਦਲ।
ਤੇ ਉਹ ਸਿੱਧੀ ਗੱਲ ਫਿਰ ਕਹਿਣੀ
ਹੂੰ।
ਹਾਂ
ਨਹੀਂ, ਉਹ ਤਾਂ ਆਪਾਂ ਕੱਟ ਦਿਆਂਗੇ ਵਿੱਚੋਂ, ਕੋਈ ਨਹੀਂ ਸ਼ਬਦ।
ਨਹੀਂ ਨਹੀਂ ਕਹਿਣਾ ਕਹਿਣਾ ਨਹੀਂ, ਕੱਟਿਆ ਜਾਊਗਾ ਪਤਾ।
ਹਾਂ,
ਹੂੰ ਹੂੰ।
ਹੁਣ ਅਸੀਂ ਨਹੀਂ ਦਿੰਦੇ, ਕਿਲੋ ਕੱਟਦੇ ਨਹੀਂ ਦਿੰਦੇ ਬੈਠੇ,
ਪ੍ਰਾਈਵੇਟ ਵਾਲਿਆਂ ਨੂੰ ਕਿਲੋ ਕਾਟ ਅਸੀਂ ਨਹੀਂ ਦਿੰਦੇ।
ਕਿਲੋ ਕਾਟ ਮੰਗਦੇ ਆ ਬਈ ਫਿਰ?
ਕਿਲੋ ਕੱਟਦੇ ਮੰਗਦੇ ਆ।
ਹਾਂ, ਕਿਲੋ ਕਾਟ
ਹੁਣ ਜਿੰਦਲ ਵਾਲਿਆਂ ਦੇ ਜੋ ਕੋਈ ਫੈਕਟਰੀ ਸੱਤਰ ਪਰਸੈਂਟ ਕਣਕ ਤੁਲੀ ਜਾਂਦੀ ਉਹਨਾਂ ਦੇ ਕਾਟ ਤੇ ਤੁਲੀ ਜਾਂਦੀ ਹੈ।
ਉੱਥੇ ਤੁਲੀ ਜਾਂਦੀ ਹੈ।
ਅਸੀਂ ਨਹੀਂ ਤੋਲਦੇ, ਨਾ ਸਾਡਾ ਆੜ੍ਹਤੀਆ ਉਹੋ ਜਿਹਾ ਉਹਦਾ ਵੀ ਅਸੀਂ ਵੀ ਨਹੀਂ ਤੋਲਣ ਦਿੰਦੇ।
ਹੂੰ।
ਅਸੀਂ ਆਪਦਾ ਸਹੀ ਕੰਮ ਕਰਾਂਗੇ, ਆੜ੍ਹਤੀਆ ਸਾਡਾ ਬੰਦਾ ਮਾੜਾ ਨਹੀਂ ਕਰਾਂਗੇ, ਐਵੇਂ ਕਹਿ ਦੇ।
ਤੇ ਸਰਕਾਰ ਤਾਂ ਕਹਿੰਦੀ ਅੱਜ ਕੰਮ ਹੁਣ- ਹੋਣ ਹੀ ਨਹੀਂ ਦੇਣਾ ਬਈ, ਕਿਤੇ ਹੁੰਦਾ ਹੀ ਨਹੀਂਗਾ, ਪਹਿਲਾਂ ਚੱਲਦੀਆਂ ਕਾਟਾ ਕੂਟਾ, ਹੁਣ ਤਾਂ ਚੱਲਦੀਆਂ ਨਹੀਂ।
ਜਾਂ ਆ ਹੋਈ ਜਾਂਦੀ ਸਾਹਮਣੇ ਹੋਈ
ਨਾ ਨਾ ਹੋਈ ਜਾਂਦਾ ਜੀ।
ਸਾਹਮਣੇ ਹੀ ਹੋਈ ਜਾਂਦਾ ਇਹ ਤਾਂ।
ਜਾਂਦੀ, ਇਹ ਸਾਹਮਣੇ ਹੋਈ ਜਾਂਦਾ ਹੁਣ ਉਹਨਾਂ ਦੇ ਕੋਲੇ ਨਾਲ ਨਾਲ ਮਾਰਕੀਟ ਕਮੇਟੀ ਦੇ ਹੋਈ ਜਾਂਦੇ।
ਗੰਦੀ ਸਰਕਾਰ ਕਿੱਥੋਂ ਰੋਟੀ ਲਾਤੀ ਭੈਣ। ਇਦੋਂ ਤਾਂ ਹੀ ਚੰਗੇ ਸੀ, ਬਾਦਲ ਵਾਲੇ ਤੇ ਕਾਂਗਰਸ ਵਾਲੇ ਚੰਗੇ ਸੀਗੇ।
ਤੇ ਪਾਣੀ ਪੂਣੀ ਦਾ ਪ੍ਰਬੰਧ ਹੈਗਾ ਬਾਈ ਇੱਥੇ?
ਕੋਈ ਪਾਣੀ ਨਹੀਂ, ਖਾਰਾ ਪੀਂਦੇ ਰਹੇ, ਅੱਜ ਭਾਵੇਂ ਆ ਗਿਆ ਹੋਵੇ।
ਹੂੰ।
ਖਾਰਾ ਪਾਣੀ ਪੀਂਦੇ ਰਹੇ, ਉਹ ਨਲਕੇ ਦਾ ਉਹ ਉਹ ਪੀਂਦੇ ਰਹੇ ਆ।
ਤੇ ਠੇਕੇ ਠੁਕੇ ਦਾ ਪ੍ਰਬੰਧ ਤਾਂ ਹੈਗਾ ਵਿੱਚ?
ਠੇਕਾ ਚੁਕਾਉਂਦੇ ਨਹੀਂ, ਇਹਦੇ ਵੀ ਮੂਵੀ ਲਾਉਣੀ ਠੇਕਾ
ਹੂੰ। ਅੱਛਾ ਅੱਛਾ।
ਸਰਕਾਰੀ।
ਹੂੰ
ਆਪਣੇ ਉੱਥੋਂ ਲਿਆਉਣਾ ਕੰਮ ਕਰਿਆ। ਹੁਣ ਮੈਂ ਤੜਕੇ ਤੋਂ ਲੈ ਕੇ ਸ਼ਾਮ ਤੱਕ ਦਾਰੂ ਪੀਣਾ, ਮੈਂ ਆਪਦੇ ਉੱਥੋਂ ਮੋਟਰਸਾਈਕਲ ਚੱਕਦਾ ਆਪਦਾ ਪੀ ਆਉਂਦਾ।
ਨਹੀਂ, ਗੱਲ ਸਹੀ ਹੈ ਵੀ ਪ੍ਰਬੰਧ ਜਿਹੜੇ ਚਾਹੀਦੇ ਆ ਬਾਈ ਜੀ, ਉਹ ਹੈ ਨਹੀਂਗੇ।
ਉਹ ਹੈ ਨਹੀਂ, ਜਿਹੜੇ ਫਾਲਤੂ ਆ ਉਹ ਹੈਗੇ ਆ, ਉਹ ਹੈਗੇ ਆ।
ਹਾਂ, ਠੀਕ ਹੈ ਬਾਈ ਜੀ। ਹਾਂਜੀ ਬਾਈ ਜੀ, ਕੀ ਕਮੀ ਆ ਰਹੀ ਹੈ ਇੱਥੇ ਕਣਕ ਵੇਚਣ ਚ?
ਇੱਕ ਇੱਥੇ ਪਾਣੀ ਹੈ ਨਹੀਂ, ਇੱਕ ਸਾਡੇ ਕੋਈ ਆ ਕੇ ਗੇੜਾ ਨਹੀਂ ਮਾਰਦਾਗਾ, ਕਣਕ ਵੇਂਹਦਾ ਨਹੀਂਗਾ।
ਹੂੰ
ਬਾਕੀ ਦਾ ਆਹਾ ਦੂਜਾ ਸਾਨੂੰ ਪਿੜ ਨਹੀਂ ਨੇੜੇ ਮਿਲਦਾ ਸਹੀ, ਚੱਕਣ ਤੇ ਚੱਕਦੇ ਨਹੀਂ ਕਣਕ। ਸਾਰੀ ਦਿੱਕਤ ਹੀ ਦਿੱਕਤ ਹੈ। ਕਣਕ ਬਾਹਰ ਵੱਢਣ ਵਾਲੀ ਖੜੀ ਹੈ ਤੇ ਗਾਹਾਂ ਲਾਉਣ ਨੂੰ ਜਗ੍ਹਾ ਨਹੀਂ ਮਿਲਦੀ। ਅੱਧੇ ਬੰਦੇ ਖੇਤ ਖੜੇ ਆ, ਇੱਕ ਇੱਕ ਦੋ ਬਾਹਰ, ਇੱਕ ਇੱਕ ਮੰਡੀਆਂ 'ਚ ਬੈਠਾ।
ਤੇ ਪਾਣੀ ਪੂਣੀ ਕਿਵੇਂ ਹੈ, ਪ੍ਰਬੰਧ ਕਿਵੇਂ ਹੈ?
ਪ੍ਰਬੰਧ ਬੇਕਾਰ ਹੀ ਸਾਰੇ।
ਪੀਣ ਪੂਣ ਦਾ ਪਾਣੀ ਹੈ ਨਹੀਂਗਾ?
ਪੀਣ ਦਾ ਪਾਣੀ ਦੂਜਾ ਤਾਂ ਮਾੜਾ ਸਾਰਾ, ਇੱਥੇ ਇਹੀ ਪਾਣੀ ਚੰਗਾ ਚੱਲਿਆ ਕਿ ਗਏ ਤਾਂ ਪੁੱਟ।
ਹੂੰ ਤੇ ਬਾਥਰੂਮ ਵਗੈਰਾ ਦਾ?
ਬਸ ਹੈ ਨਹੀਂ ਸਾਡੇ ਕੋਲ ਤਾਂ, ਬਹੁਤ ਤੰਗ ਹੀ ਹੈ।
ਅੱਛਾ।
ਹਾਂਜੀ, ਕੱਚੇ ਜਿਹੇ ਪਰਦੇ ਬਣਾਏ ਆਪਦੇ ਇਕੱਲੇ, ਉਹ ਹੈ ਨਹੀਂ, ਬਸ ਹੀ ਘਰ ਹੈ।
ਹੂੰ ਤੇ ਕਿੰਨੇ ਦਿਨ ਹੋ ਗਏ ਬਾਈ ਲੈ ਕੇ ਆਏ ਨੂੰ ਕਣਕ ਤੁਸੀਂ ਇੱਥੇ?
ਇੱਥੇ ਸਾਰਿਆਂ ਨੂੰ ਦਸ ਦਸ ਦਿਨ ਹੋ ਗਏ ਬੈਠਿਆਂ ਨੂੰ।
ਅੱਛਾ, ਤੁਸੀਂ ਕਿੰਨੇ ਕਿੰਨੇ ਲੈ ਕੇ ਆਏ ਹੋ ਉੱਥੇ?
ਹਾਂ, ਆਪਾਂ ਤਾਂ ਚਾਰ ਕਿੱਲੇ ਲੈ ਕੇ ਆਏ ਅੱਜ, ਕੱਲ ਪਰਸੋਂ ਲੈ ਕੇ ਆਏ।
ਠੀਕ ਹੈ ਜੀ। ਕੀ ਨਾਮ ਹੈ ਜੀ?
ਅਵਤਾਰ ਸਿੰਘ ਹੈ ਜੀ।
ਤੇ ਕੀ ਸਮੱਸਿਆ ਆ ਰਹੀ ਹੈ ਬਈ ਇੱਥੇ?
ਮੱਤਾ ਜੀ, ਇੱਕ ਤਾਂ ਪਾਣੀ ਦੀ ਬਹੁਤ ਜ਼ਿਆਦਾ, ਇੱਕ ਲੈਟਰ ਵੀ ਬਹੁਤ ਜ਼ਿਆਦਾ ਹੈ, ਜੋ ਪਾਸੀ ਘਰ ਹੈ ਤੇ ਪਿਸ਼ਾਬ ਕਰਨ ਕਨੀ ਵੀ ਲੋਕ ਬਹੁਤ ਤੰਗ ਹੈ।
ਅੱਛਾ। ਹੂੰ
ਬਾਕੀ ਬੋਲੀ ਬਾਲੀ ਘੱਟ ਹੀ ਲੱਗਦੀ ਹੈ, ਕੋਈ ਢੇਰੀ ਇੱਕ ਦੋ ਲਾ ਜਾਂਦੇ, ਮੁੜ ਕੇ ਉਹ ਜ਼ਿਮੀਂਦਾਰ ਪਿੱਛੇ ਚੱਕਦੇ ਆ।
ਪੁੱਛਗਿੱਛ ਘੱਟ ਹੈ?
ਘੱਟ ਹੀ ਹੈ ਜਮਾਂ, ਕੋਈ ਨਹੀਂ ਅਫਸਰ ਨਹੀਂ ਆਇਆ ਇੱਥੇ ਵੀ ਕਿਸੇ ਨੇ ਵੀ ਆ ਕੇ ਪੁੱਛਿਆ ਹੋਵੇ ਵੀ ਜ਼ਿਮੀਂਦਾਰ ਦਾ ਹਾਲ ਕੋਈ।
ਅੱਛਾ। ਹੂੰ
ਜਮਾਂ ਹੀ ਨਹੀਂ, ਕਿਸੇ ਨੇ ਪਰਵਾਹ ਹੀ ਨਹੀਂ।
ਤੇ ਕਿੰਨੇ ਦਿਨ ਹੋ ਗਏ ਬਈ ਤੁਸੀਂ ਕਣਕ ਲੈ ਕੇ ਆਏ ਨੂੰ?
ਸਾਨੂੰ ਚਾਰ ਦਿਨ ਹੋ ਗਏ ਜੀ।
ਪਾਣੀ ਪੂਣੀ ਦਾ ਕਿਵੇਂ, ਪੀਣ ਵਾਲੇ ਪ੍ਰਬੰਧ?
ਪਾਣੀ ਦਾ ਬੇਕਾਰ ਆ ਪ੍ਰਬੰਧ, ਕਿਰਾਂ ਰੱਖ ਦਿੰਦਾ, ਪੰਦਰਾਂ ਕੈਂਪਰਾਂ ਨਾਲ ਸਰਦਾ ਇੱਥੇ।
ਹੂੰ
ਤਿੰਨ ਚਾਰ ਸੌ ਤਿੰਨ ਸੌ ਬੰਦਾ ਬੈਠਾ ਹੈ, ਲੇਬਰ ਦਾ ਬੈਠਾ ਹੈ, ਮਜ਼ਦੂਰ ਬੈਠੇ ਹੈ ਸਾਰੇ, ਜ਼ਿਮੀਂਦਾਰ ਬੈਠੇ ਹੈ, ਬੁੜੀਆਂ ਫਿਰਦੀਆਂ ਵਿਚਾਰੀਆਂ, ਉਹ ਵੀ ਪਾਣੀ ਕਨੀ ਉਹ ਵੀ ਤੰਗ ਆ।
ਤੇ ਸਰਕਾਰ ਤਾਂ ਕਹਿੰਦੀ ਵੀ ਹੱਥ ਨੂੰ ਕਣਕ ਤੋਲ ਕੇ ਤੇ ਫਿਰ ਨਾਲ ਦੀ ਨਾਲ ਪੈਸੇ ਬਈ।
ਇੱਥੇ ਤਾਂ ਕੋਈ ਨਾ ਸਰਕਾਰ ਤੇ ਨਾ ਕੋਈ ਪੈਸਾ ਤੇ ਨਾ ਕੋਈ ਸਤਨਾਮ ਹੀ ਹੈ ਜੀ ਇੱਥੇ ਤਾਂ।
ਹੂੰ ਠੀਕ ਹੈ ਬਈ।